ਜਥੇਬੰਦੀਆਂ ਉਹਨਾਂ ਵੱਲੋਂ ਰੁਲਦੂ ਜੀ ਆਏ ਸੀਗੇ, ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ ਉਹਨਾਂ ਵੱਲੋਂ ਮੈਂ ਤੇ ਲੌਂਗੋਵਾਲ ਸਾਹਿਬ ਆਏ ਸੀਗੇ। ਇਸੇ ਤਰ੍ਹਾਂ ਗੈਰ ਰਾਜਨੀਤਿਕ ਐਸਕੇਐਮ ਆ ਜਿਹੜਾ, ਉਹਦੇ ਵੱਲੋਂ ਸਾਡੇ ਸਿੱਧੂਪੁਰ ਵਾਲੇ ਸਾਥੀ ਆਏ ਸੀ। ਤੇ ਇਸ ਤੋਂ ਇਲਾਵਾ ਹੋਰ ਚੜੂਨੀ ਸਾਹਿਬ ਦੀ ਜਥੇਬੰਦੀ ਆ, ਵੀ ਕੋਈ ਵੀ ਇਹੋ ਜਿਹਾ Punjab ਦਾ ਹੈ ਨਹੀਂਗਾ ਧਿਰ ਨਹੀਂ ਬਚੀਗੀ ਜਿਹੜੀ ਇਸ ਤੋਂ ਬਾਹਰ ਹੋਵੇ। ਇਸ ਕਰਕੇ ਇਹ ਵੱਡੀ ਇੱਕ ਮੁਹਿੰਮ ਬਣ ਗਈ ਸੀਗੀ। ਇਕੱਠ ਤੁਸੀਂ ਕੱਲ੍ਹ ਵਾਲਾ ਵੀ ਦੇਖਿਆ ਤੇ ਆਉਣ ਵਾਲੇ ਦਿਨਾਂ 'ਚ ਵੀ ਇਹ ਹੋਰ ਵਧਣੀ ਆ, ਕਿਉਂਕਿ ਹੋਰ ਨੌਜਵਾਨਾਂ ਦੀਆਂ ਸਾਰੀਆਂ ਜਥੇਬੰਦੀਆਂ ਵਾ, ਧਾਰਮਿਕ ਜਥੇਬੰਦੀਆਂ ਵਾ, Punjab ਦੀ ਇੱਕ ਵੀ ਜਥੇਬੰਦੀ ਇਹੋ ਜਿਹੀ ਨਹੀਂ ਜਿਹੜੀ ਇਸ ਘੋਲ ਤੋਂ ਬਾਹਰ ਆ। ਦੂਸਰੀ ਗੱਲ, ਕੱਲ੍ਹ ਦੀ ਜਿਹੜੀ ਮੀਟਿੰਗ ਹੋਣੀ ਹੈ ਉਹ ਇਹ ਫਾਈਨਲ ਕਰੂਗੀ ਗੱਲ ਨੂੰ ਵੀ ਇਸ ਘੋਲ ਨੇ ਅੱਗੇ ਕਿੱਧਰ ਜਾਣਾ ਵਾ। ਜੇ ਤਾਂ ਸਰਕਾਰ ਮਤਲਬ ਪੋਜ਼ਿਟਿਵ ਤਰੀਕੇ ਨਾਲ ਆਊਗੀ, ਸਾਰੇ ਪਰਚੇ ਰੱਦ ਕਰੂ ਜੋ ਸਾਡੀ ਮੰਗ ਆ ਤੇ ਭਾਨੇ ਨੂੰ ਰਿਹਾ ਕਰੂਗੀ, ਫਿਰ ਉਸ ਢੰਗ ਨਾਲ ਸੋਚਾਂਗੇ। ਜੇ ਸਰਕਾਰ ਹਜੇ ਵੀ ਮਤਲਬ ਕਿ ਇਹ ਸੋਚਦੀ ਆ ਵੀ ਭਾਨੇ ਤੇ ਕੋਈ ਹੋਰ ਪਰਚੇ ਪਾਉਣੇ ਆ ਜਾਂ ਭਾਨੇ ਨੂੰ ਹੋਰ ਤਸ਼ੱਦਦ ਦਾ ਸ਼ਿਕਾਰ ਬਣਾਉਣਾ, ਫਿਰ ਉਸ ਢੰਗ ਨਾਲ ਸੋਚਾਂਗੇ ਵੀ ਅੰਦੋਲਨ ਨੂੰ ਹੋਰ ਕਿਵੇਂ ਵੱਡਾ ਕੀਤਾ ਜਾਵੇ, ਇਹਨੂੰ ਪੂਰੇ Punjab ਨੂੰ ਕਿਵੇਂ ਇਕੱਠਾ ਕਰਕੇ ਜਿਹੜੀ ਭਗਵੰਤ ਮਾਨ ਸਰਕਾਰ ਜਿਹੜੀ ਨੌਜਵਾਨਾਂ ਨੂੰ ਜਵਾਨਬੰਦੀ ਤੇ ਇਕੱਲੇ ਨੌਜਵਾਨਾਂ ਦੇ ਕਿਉਂ ਤੁਹਾਡੇ ਮੀਡੀਆ ਦੀ ਜਵਾਨਬੰਦੀ ਕੀਤੀ ਜਾ ਰਹੀ ਹੈ, ਵੀ ਇਸ ਸਾਰੇ ਵਰਤਾਰੇ ਤੋਂ ਭਗਵੰਤ ਮਾਨ ਸਰਕਾਰ ਨੂੰ ਕਿਸ ਤਰ੍ਹਾਂ ਪਿੱਛੇ ਧੱਕਿਆ ਜਾਵੇ, ਇਹ ਸਾਰੀ ਵਿਉਂਤਬੰਦੀ ਕਰਾਂਗੇ। ਕਿਉਂਕਿ ਜਿਵੇਂ ਲੱਖਾ ਵੀ ਪਹਿਲਾਂ ਬੋਲ ਕੇ ਗਿਆ ਵੀ ਮਸਲਾ ਸਿਰਫ ਇੱਕ ਭਾਨੇ ਦਾ ਨਹੀਂਗਾ, ਮਸਲਾ ਸਮੂਹ ਨੌਜਵਾਨਾਂ ਦਾ ਵਾ, ਵੀ ਜਿਹੜਾ ਵੀ ਬੋਲਦਾ ਵਾ ਵੀ ਇਹਨਾਂ ਨੇ ਉਹ ਜਿਵੇਂ ਮੋਦੀ ਨੇ ਰਾਹ ਫੜਿਆ ਹੋਇਆ ਵਾ ਵੀ ਉਹ ਵਿਰੋਧੀ ਧਿਰ ਕੋਈ ਛੱਡਣੀ ਨਹੀਂ, ਰਹਿਣ ਨਹੀਂ ਦੇਣੀ ਗੀ ਵਿਰੋਧੀ ਧਿਰ, ਉਸੇ ਤਰ੍ਹਾਂ Punjab ਚੱਲ ਰਿਹਾ ਵੀ ਨਾ ਮੀਡੀਆ ਰਹਿਣ ਦੇਣਾ ਉਲਟ ਬੋਲਣ ਵਾਲਾ, ਕੋਈ ਨੌਜਵਾਨ ਬੋਲਦਾ ਉਹ ਨਹੀਂ ਰਹਿਣ ਦੇਣਾਗਾ, ਜਿਹੜੀ ਵੀ ਵਿਰੋਧੀ ਧਿਰ ਆ ਉਹ ਖਤਮ ਕਰ ਦੇਣੀ ਆ। ਉਹ ਕਹਿਣ ਵੀ ਲੱਗ ਪਿਆ ਮਾਨ ਸਾਹਿਬ ਤਾਂ ਵੀ ਵਿਰੋਧੀ ਧਿਰ ਕਿਹੜੀ ਇੱਥੇ ਹੈ ਹੀ ਨਹੀਂ ਵਿਰੋਧੀ ਧਿਰ ਕੋਈ ਵੀ, ਜਿਹੜਾ ਉਹ ਰਾਹ ਤੇ ਚੱਲ ਰਹੇ ਆ ਉਹ ਬਹੁਤ ਖਤਰਨਾਕ ਰਾਹ ਵਾ। ਜੇ ਰਾਜਕਰਤਾ ਧਿਰ ਦੇ ਮੂਹਰੇ ਕੋਈ ਬੋਲਣ ਵਾਲਾ ਨਾ ਹੋਊਗਾ, ਉਹਨਾਂ ਦੀਆਂ ਗਲਤੀਆਂ ਦੱਸਣ ਵਾਲਾ ਨਾ ਹੋਊਗਾ, ਫੇਰ ਤਾਂ ਇਹ ਇੱਕ ਤਰ੍ਹਾਂ ਦਾ ਤਾਨਾਸ਼ਾਹੀ ਰਾਜ ਬਣ ਗਿਆ ਵੀ ਜੋ ਮਰਜ਼ੀ ਫੜੀ ਜਾਣਗੇ, ਕੁੱਟੀ ਜਾਣਗੇ, ਜੋ ਮਰਜ਼ੀ ਕਰੀ ਜਾਣਗੇ। ਸੋ ਸਾਡੀ ਲੜਾਈ ਉਹਦੇ ਤਾਨਾਸ਼ਾਹੀ ਵਤੀਰੇ ਦੇ ਵਿਰੁੱਧ ਆ। ਸੋ Punjab ਦੇ ਲੋਕਾਂ ਨੂੰ ਸਾਰਿਆਂ ਨੂੰ ਅਪੀਲ ਆ ਵੀ ਜੇ ਆਪਾਂ ਇਕੱਠੇ ਹੋ ਕੇ ਨਾ ਲੜੇ, ਜੇ ਇਕੱਠੇ ਹੋ ਕੇ ਨਾ ਬੋਲੇ ਇਸ ਤਾਨਾਸ਼ਾਹੀ ਦੇ ਵਿਰੁੱਧ, ਫਿਰ ਅੱਜ ਇੱਕ ਭਾਨਾ ਕੱਲ੍ਹ ਨੂੰ ਹੋਰ ਭਾਨਾ ਆਊਗਾ। ਆ ਤੁਹਾਡੇ ਚੈਨਲ ਕਿੰਨਿਆਂ ਦੇ ਡਾਤੇ ਆ, ਜਿਹੜਾ ਚੈਨਲ ਮਾੜਾ ਜਿਹਾ ਬੋਲਦਾ ਵਾ ਉਹਨੂੰ ਚੱਕ ਦਿੰਦੇ ਆ। ਸੋ ਇਹ ਤਾਨਾਸ਼ਾਹੀ ਨੂੰ ਪਿਛਾਂਹ ਹਟਾਉਣ ਵਾਸਤੇ ਤੇ ਤਾਨਾਸ਼ਾਹੀ ਖਤਮ ਕਰਾਉਣ ਵਾਸਤੇ ਸਾਡੀ ਲੜਾਈ ਆ ਤੇ ਅਸੀਂ ਲਗਾਤਾਰ ਲੜ ਰਹੇ ਆ। ਤੇ ਕੱਲ੍ਹ ਦੀ ਮੀਟਿੰਗ ਫੈਸਲਾ ਕਰ ਦੂਗੀ।
ਜਿਹੜਾ ਕੱਲ ਇਕੱਠ ਹੋਇਆ ਕੁਝ ਦਿਨਾਂ ਦੇ ਕਹਿਣ ਤੇ, ਮਤਲਬ ਜੇ ਕਹਿ ਦਈਏ ਵੱਡੀ ਪੱਧਰ ਤੇ ਇਕੱਠ ਹੋਇਆ, ਉਹ ਇਕੱਠ ਦਾ ਹੀ ਦਬਾਅ ਪਿਆ ਤੇ ਦਬਾਅ ਕਰਕੇ ਹੀ ਪ੍ਰਸ਼ਾਸਨ ਨੇ ਸਾਡੇ ਨਾਲ ਮੀਟਿੰਗ ਕੀਤੀ ਹੈ। ਕੱਲ ਨੂੰ ਦੁਬਾਰਾ ਫੇਰ ਚੰਡੀਗੜ੍ਹ ਤੋਂ ਵੱਡੇ ਅਫਸਰ ਆ ਰਹੇ ਨੇ, ਕੱਲ ਨੂੰ ਫੇਰ ਸਾਡੀ ਦੁਬਾਰਾ ਮੀਟਿੰਗ ਹੋਣੀ ਹੈ। ਇਹ ਕੋਈ ਅਸੀਂ ਵੱਲ ਦਾ ਬੜਾ ਯਕੀਨ ਨਹੀਂ ਕਰਦਾ, ਅਫਸਰਸ਼ਾਹੀ ਹੋਵੇ, ਸਰਕਾਰ ਹੋਵੇ, ਹਰ ਕਦੋਂ ਭੱਜ ਜਾਂਦੀ ਹੈ ਗੱਲਬਾਤ ਕਰਦੇ ਕਰਦੇ। ਸਾਡਾ ਜਿਹੜਾ 3 ਤਰੀਕ ਦਾ 1 ਤਰੀਕ ਦਾ ਪ੍ਰੋਗਰਾਮ ਹੈ ਉਹ ਸਾਡਾ ਜਿਉਂ ਤੇ ਤਿਉਂ ਹੈ। ਜਿੰਨਾ ਚਿਰ ਬਿਨਾਂ ਸ਼ਰਤ ਭਾਨਾ ਰਿਹਾ ਨਹੀਂ ਆਉਂਦਾ, ਸਾਡਾ ਅੰਦੋਲਨ ਜਾਰੀ ਰਹੂਗਾ।
ਅਸੀਂ ਮੁੱਖ ਮੰਤਰੀ ਦੀ ਕੋਠੀ ਦੇ ਬਾਹਰ ਕੇ ਜਾਵਾਂਗੇ। ਮੇਰਾ ਖਿਆਲ ਹੈ ਰਿਹਾ ਕਰੇ ਬਿਨਾਂ ਗਾਹਾਂ ਦੀ ਕਰਨਾ ਕੀ ਉਹ ਬਾਰੇ ਦੱਸਾਂਗੇ। ਅਸੀਂ ਘਰ ਵਾਪਸ ਨਹੀਂ ਜਾਵਾਂਗੇ, ਮਤਲਬ ਸਾਡਾ ਅੰਦੋਲਨ ਚੱਲਦਾ ਹੀ ਰਹੂਗਾ। ਕਿੱਥੇ ਚੱਲੇ ਉਹ ਗਾਹਾਂ ਸੋਚਾਂਗੇ ਵੀ ਉੱਥੇ ਹੀ ਚਲਾਉਣਾ ਕਿ ਮਾੜਾ ਉਹਨੂੰ ਗਾਹਾਂ ਲੈ ਜਾਣਾ ਹੈਗਾ। ਤੇ ਜੇ ਅੱਜ ਸਾਡੇ ਨਾਲ ਪ੍ਰਸ਼ਾਸਨ ਨੇ ਮੀਟਿੰਗ ਕਰੀ ਹੈ ਤਾਂ ਇਹ ਲੋਕਾਂ ਦਾ ਏਕਾ, ਨੌਜਵਾਨਾਂ ਦਾ ਏਕਾ, ਨੌਜਵਾਨਾਂ ਦੀ ਹਿੰਮਤ, ਜਥੇਬੰਦੀਆਂ ਦੇ ਆਗੂ, ਸੰਸਥਾ, ਦੂਜੀਆਂ ਸੰਸਥਾਵਾਂ, ਬਾਈ ਲੱਖਾ ਖੜਾ, ਹੋਰ ਸਾਰੇ ਜਿਹੜੇ ਖੜੇ ਆ, ਸਾਡੇ ਲੀਡਰ ਖੜੇ ਨੇ, ਇਹਨਾਂ ਦਾ ਇਹ ਏਕਤਾ ਕਰਕੇ ਦਬਾਅ ਪੈ ਕੇ ਅੱਜ ਮੇਰਾ ਖਿਆਲ ਕੁਝ ਕਿਸਾਨ ਜਥੇਬੰਦੀਆਂ ਨੇ, ਕੁਝ ਦੂਸਰੀਆਂ ਜਥੇਬੰਦੀਆਂ ਨੇ, 17 18 ਜਥੇਬੰਦੀਆਂ ਹੈਗੀਆਂ ਸੀ।